ਕਿਉਂਕਿ ਛੇ ਸੌ ਸਾਲ ਪੁਰਾਣਾ ਜਿਹੜਾ ਦਰਬਾਰ ਹੈਗਾ ਆ, ਇਹ ਜੱਦੀ ਹੈਗਾ ਆ।
ਹੁੰਦੀਆਂ ਰਹਿਣ ਜੀ।
ਇਹ ਤਾਂ ਪੂਰੇ ਇਲਾਕੇ 'ਚ, ਪੂਰੀ ਦੁਨੀਆ 'ਚ ਇਸ ਦਾ ਪਤਾ ਹੈਗਾ ਸਾਰਿਆਂ ਨੂੰ।
ਦੇਖ ਸਕਦੇ ਹੋ ਇੱਧਰ ਭੋਲੇਨਾਥ ਸ਼ਿਵ ਜੀ ਦੀ ਮੂਰਤੀ ਵੀ ਲੱਗੀ ਹੋਈ ਆ। ਤੁਸੀਂ ਦੇਖ ਸਕਦੇ ਹੋ ਇੰਨੀ ਆ ਕੇ ਚਮੜੀ ਦੇ ਸਾਰੇ ਰੋਗ ਦੂਰ ਹੋ ਜਾਂਦੇ ਆ ਜਿਹਦੇ ਇਸ ਜਗ੍ਹਾ ਦੇ ਉੱਤੇ।
ਹੁਣ ਜਿਹੜਾ ਇੱਥੇ ਆਉਂਦਾ ਆ, ਉਹਦਾ ਚਮੜੀ ਦਾ ਰੋਗ ਠੀਕ ਹੋ ਜਾਂਦਾ ਆ। ਪੰਜ ਨਿਸ਼ਾਨੀ ਇਹ ਰੱਖੀ ਹੋਈ ਹੈਗੀ ਹੈ ਸਰਕਾਰ ਦੀ। ਅੱਜ ਵੀ ਜੇ ਸਰਕਾਰ ਮਿਹਰ ਕਰੇ ਤਾਂ ਅੱਜ ਵੀ ਲੋੜ।
ਅੱਜ ਆਪਾਂ ਪਹੁੰਚੇ ਹਾਂ ਜੀ ਦਰਬਾਰ ਬਾਬਾ ਮੀਰਾ ਜੀ ਦਾ ਹੁਸ਼ਿਆਰਪੁਰ ਦੇ ਵਿੱਚ ਜੀ, ਜਿੱਥੇ ਕਿ ਤੁਸੀਂ ਸੁਣਿਆ ਹੋਣਾ ਕਿ ਇੱਥੇ ਬਾਂਸਾਂ ਨੂੰ ਕਣਕ ਲੱਗਦੀ ਹੈ ਜੀ। ਉਹ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਂਸਾਂ ਨੂੰ ਕਣਕ ਲੱਗਦੀ ਹੈ। ਅੱਗੇ ਜਾ ਕੇ ਆਪਾਂ ਪੂਰਾ ਦਿਖਾਉਂਦੇ ਹਾਂ ਤੇ ਦਰਬਾਰ ਦੇ ਵੀ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਵਿੱਚ ਜੀ, ਜਿੱਥੇ ਕਿ ਬਾਂਸਾਂ ਨੂੰ ਕਣਕ ਲੱਗਦੀ ਆ ਤੇ ਉਸ ਜਗ੍ਹਾ ਦੇ ਉੱਤੇ ਆਪਾਂ ਪਹੁੰਚੇ ਹਾਂ। ਦਰਬਾਰ ਮੀਰਾ ਜੀ ਦਾ ਵਾ ਤੇ ਦਿਖਾਵਾਂਗੇ ਆ ਤੁਹਾਨੂੰ ਵੀਡੀਓ ਅੱਗੇ ਦੀ ਅੱਗੇ। ਆਪਾਂ ਨਾਲ ਦੀ ਨਾਲ ਵੀਡੀਓ 'ਚ ਬਣੇ ਰਹੋ ਤੇ ਆਪਾਂ ਉਹ ਤੁਹਾਨੂੰ ਬਾਂਸ ਵੀ ਦਿਖਾਉਂਦੇ ਆ ਜਿੱਥੇ ਬਾਂਸਾਂ ਨੂੰ ਕਣਕ ਲੱਗਦੀ ਆ ਜੀ। ਵੀਡੀਓ ਨਾਲ ਬਣੇ ਰਹੋ ਦੋਸਤੋ। ਵਿੱਚ ਵੀ ਜਦੋਂ ਕਣਕ ਲੱਗਦੀ ਆ ਤਾਂ ਸਾਰਾ ਕੁਝ ਦਿਖਾਇਆ ਜਾਂਦਾ ਤੇ ਤੁਹਾਨੂੰ ਨਾਲ ਦੀ ਨਾਲ ਆਪਾਂ ਵੀਡੀਓ 'ਚ ਦਿਖਾਉਂਦੇ ਆ। ਵੀਡੀਓ ਨਾਲ ਬਣੇ ਰਹੋ ਦੋਸਤੋ। ਜੀ ਦਰਬਾਰ ਦੇ ਉੱਪਰ ਆਪਾਂ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਦਰਬਾਰ ਬਾਬਾ ਮੀਰਾ ਜੀ ਹਰਿਆਣਾ, ਜੋ ਕਿ ਹੁਸ਼ਿਆਰਪੁਰ ਤੋਂ ਥੋੜਾ ਜਿਹਾ ਅੱਗੇ ਪੈਂਦਾ ਪਿਆ ਜੀ। ਥੋੜਾ ਹੁਸ਼ਿਆਰਪੁਰ ਤੋਂ ਥੋੜਾ ਜਿਹਾ ਅੱਗੇ ਪੈਂਦਾ ਜੀ ਦਰਬਾਰ ਬਾਬਾ ਮੀਰਾ ਜੀ ਦਾ। ਤੇ ਉਹ ਸਾਹਮਣੇ ਜਿਹੜੇ ਤੁਸੀਂ ਬਾਂਸ ਦੇਖ ਰਹੇ ਹੋ, ਉਹੀ ਬਾਂਸਾਂ ਨੂੰ ਤੁਸੀਂ ਦੇਖ ਸਕਦੇ ਹੋ ਕਣਕ ਲੱਗਦੀ ਆ ਤੇ ਦਿਖਾਉਂਦੇ ਆਪਾਂ ਵੀਡੀਓ ਨਾਲ ਦੋਸਤੋ, ਅੱਗੇ ਬਣੇ ਰਹੋ ਜੀ। ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਜੀ ਬਾਂਸ ਲੱਗੇ, ਇਹੀ ਬਾਂਸਾਂ ਨੂੰ ਕਣਕ ਲੱਗੀ ਸੀਗੀ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਉਂਦੇ ਆ ਕਣਕ, ਅੱਗੇ ਤੋੜ ਕੇ ਦਿਖਾਉਂਦੇ ਆ ਕਣਕ। ਹਲਕੀ ਥੋੜੀ ਜਿਹੀ ਹਾਈਟ ਦੇ ਉੱਪਰ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਤੋੜਨ ਦੀ ਕੋਸ਼ਿਸ਼ ਕਰਾਂਗੇ ਤੇ ਥੋੜਾ ਜਿਹਾ ਵੀਡੀਓ ਨਾਲ ਦੋਸਤੋ ਬਣੇ ਰਹੋ। ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਸਕਦੇ ਹੋ ਬਾਂਸ ਜੀ, ਬਹੁਤ ਵੱਡੇ ਵੱਡੇ ਬਾਂਸ ਲੱਗੇ ਹੋਏ ਆ ਜਿਹਨਾਂ ਨੂੰ ਕਣਕ ਲੱਗਦੀ ਆ। ਤੇ ਦੋਸਤੋ ਇਹ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਜੀ, ਜ਼ਿਲ੍ਹਾ ਹੁਸ਼ਿਆਰ। ਹਾਂਜੀ ਦੇਖਦੇ ਹੋ ਤੁਸੀਂ ਬਹੁਤ ਬਹੁਤ ਵੱਡੇ ਬਾਂਸ ਲੱਗੇ ਹੋਏ ਆ ਜੀ। ਐਨ ਹਰਾ ਭਰਾ ਮੌਸਮ ਹੋਇਆ ਹੋਇਆ। ਇੱਧਰਲੇ ਪਾਸੇ ਪਾਪੂਲਰ ਲੱਗੇ ਨੇ, ਪੂਰਾ ਐਨ ਜੰਗਲੀ ਮੌਸਮ ਆ ਉਰੇ ਪੂਰਾ। ਤੇ ਦੇਖ ਸਕਦੇ ਹੋ ਥੋੜਾ ਜਿਹਾ ਬੱਦਲ ਦਾ ਮੌਸਮ ਵੀ ਹੋਇਆ। ਇੱਧਰ ਬਾਬਾ ਜੀ ਦੀ ਜਗ੍ਹਾ ਬਣੀ ਆ। ਚੈੱਕ ਕਰਾਉਂਦੇ ਆ ਤੁਹਾਨੂੰ, ਚੈੱਕ ਕਰਾਉਂਦੇ ਆ ਥੋੜਾ ਜਿਹਾ, ਦੇਖ ਦੇਖ ਸਕਦੇ ਹੋ ਤੁਸੀਂ ਇੱਧਰ।
ਹੁਣ ਜਿਹੜਾ ਇੱਥੇ ਆਉਂਦਾ ਆ, ਉਹਦਾ ਚਮੜੀ ਦਾ ਰੋਗ ਠੀਕ ਹੋ ਜਾਂਦਾ ਆ।
ਅੱਛਾ।
ਪੰਜਵੇਂ ਵੀਰਵਾਰ ਲੂਣ ਝਾੜੂ ਲੈ ਕੇ ਨਾ, ਪੰਜ ਵੀਰਵਾਰ ਨਹਾਉਣੇ ਆ, ਪੰਜਵੇਂ ਵੀਰਵਾਰ ਲੂਣ ਝਾੜੂ ਲੈ ਕੇ ਆਉਣਾ ਤਾਂ ਉਹ ਠੀਕ ਹੋ ਜਾਂਦਾ।
ਤੋਂ ਕਿਹਾ ਜਾਂਦਾ ਕਿ ਕਿਸੇ ਨੂੰ ਚਮੜੀ ਰੋਗ ਜਾਂ ਕੋਈ ਵੀ ਚਮੜੀ ਦੀ ਕੋਈ ਬਿਮਾਰੀ ਜਾਂ ਕੋਈ ਵੀ ਚੀਜ਼ ਹੋਵੇ, ਇਸ ਜਗ੍ਹਾ ਦੇ ਉੱਪਰ ਆ ਕੇ ਚਮੜੀ ਦੇ ਸਾਰੇ ਰੋਗ ਦੂਰ ਹੋ ਜਾਂਦੇ ਆ, ਜਦੋਂ ਇਸ ਜਗ੍ਹਾ ਦੇ ਉੱਤੇ ਬੰਦਾ ਆ ਕੇ ਮੱਥਾ ਟੇਕਦਾ ਸੱਚੇ ਮਨ ਨਾਲ। ਦੋਸਤੋ, ਇੱਥੋਂ ਦੁਨੀਆ ਦੂਰ ਦੁਰਾਡੇ ਤੋਂ ਚੱਲ ਕੇ ਸੰਗਤ ਸੰਗਤਾਂ ਚੱਲ ਕੇ ਆਉਂਦੀਆਂ ਨੇ ਦਰਸ਼ਨਾਂ ਲਈ, ਤੇ ਜਿੰਨੀਆਂ ਵੀ ਸੰਗਤਾਂ ਇਸ ਜਗ੍ਹਾ ਤੇ ਸੱਚੇ ਮਨ ਨਾਲ, ਸੱਚੇ ਹਿਰਦੇ ਨਾਲ ਆਉਂਦੀਆਂ ਨੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ ਇਸ ਜਗ੍ਹਾ ਦੇ ਉੱਤੇ ਜੀ। ਤੁਸੀਂ ਦੇਖ ਸਕਦੇ ਹੋ ਲੱਖ ਦਾਤਾ ਪੀਰ ਦੀ ਜਗ੍ਹਾ ਬਣੀ ਹੋਈ ਆ। ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਪਰ ਇਹ ਬਾਂਸਾਂ ਨੂੰ ਜਿਹੜੀ ਕਣਕ ਲੱਗਦੀ ਆ, ਆਪਾਂ ਤੁਹਾਨੂੰ ਅੱਗੇ ਪਹਿਲਾਂ ਵੀਡੀਓ 'ਚ ਦਿਖਾਈ ਆ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਐਨ ਹਰਾ ਭਰਾ ਮੌਸਮ ਹੋਇਆ ਪਿਆ ਵਾ। ਜਗ੍ਹਾ ਦੇ ਬਿਲਕੁਲ ਨਾਲ ਐ ਕੰਧ ਪੈਂਦੀ ਆ, ਕੰਧ ਦੇ ਇੱਧਰਲੇ ਪਾਸੇ ਤੁਸੀਂ ਦੇਖੋ ਪਾਪੂਲਰ ਪਾਪੂਲਰ ਹੋਇਆ ਪਿਆ ਕੰਮ। ਤੇ ਜੜ੍ਹਾਂ ਦੇਖ ਸਕਦੇ ਹੋ ਤੇ ਪੀਲੇ ਰੰਗ ਦੇ ਬਿਲਕੁਲ ਐਨ ਚਮਕਦੇ ਆ ਬਾਂਸ ਇਹ, ਬਿਲਕੁਲ ਪੀਲਾ ਰੰਗ। ਤੇ ਤੁਸੀਂ ਦੇਖ ਸਕਦੇ ਹੋ ਐਨ ਗ੍ਰੀਨ ਗ੍ਰੀਨ ਜੀ ਸ਼ੇਡ ਦੇ ਵਿੱਚ ਬਹੁਤ ਹੀ ਪਿਆਰੇ ਜਿਹੇ ਲੱਗਦੇ ਪਏ ਆ ਬਾਂਸ ਇਹ। ਲਓ ਜੀ, ਦੇਖ ਸਕਦੇ ਹੋ ਤੁਸੀਂ, ਇਹ ਬਾਂਸਾਂ ਨੂੰ ਲੱਗਦੀ ਆ ਕਣਕ। ਹਾਂਜੀ ਦੋਸਤੋ, ਮੀਰਾ ਜੀ ਦਾ ਬਾਗ ਆਪਾਂ ਹਰਿਆਣਾ ਦੇ ਵਿੱਚ ਪਹੁੰਚੇ ਹਾਂ ਜੀ, ਤੇ ਇੱਥੇ ਦੇ ਸੇਵਾਦਾਰ ਜੀ ਨੇ ਜਿਹੜੇ, ਉਹਨਾਂ ਤੋਂ ਆਪਾਂ ਇਸ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਆ ਜੀ। ਬਾਬਾ ਜੀ, ਤੁਸੀਂ ਇੱਥੇ ਸੇਵਾ ਤੁਹਾਡੀ?
ਹਾਂ, ਮੈਂ ਚਾਰ ਪੰਜ ਪੰਜ ਸਾਲ ਤੋਂ ਇੱਥੇ ਸੇਵਾ ਕਰਦਾ। ਮੇਰੇ ਪੜਨਾਨਾ ਜੀ ਦੀ ਜਗ੍ਹਾ ਹੈ, ਸਾਡੇ ਬਜ਼ੁਰਗਾਂ ਦੀ ਜਗ੍ਹਾ, ਅਸੀਂ ਵੀ ਉਹਨਾਂ ਨੂੰ ਪੜਨਾਨਾ ਜੀ ਕਹਿੰਦੇ ਹਾਂ।
ਠੀਕ ਹੈ ਜੀ। ਤੇ ਇੱਥੇ ਦਾ ਜੋ ਇਤਿਹਾਸ ਬਾਂਸਾਂ ਬਾਰੇ ਦੱਸਿਆ ਗਿਆ ਕਿ ਕਣਕ ਲੱਗਦੀ ਆ।
ਇੱਥੇ ਬਾਂਸਾਂ ਦਾ ਇੱਧਰ ਸਾਡੇ ਬਜ਼ੁਰਗਾਂ ਨੂੰ ਕੋਹੜ ਹੋ ਗਿਆ ਸੀ, ਉਹਨਾਂ ਨੂੰ ਇੱਥੇ ਮੀਰਾ ਗੌਸ ਪਾਕ ਸਰਕਾਰ ਨੇ ਨਲਾਇਆ ਸੀ ਇੱਥੇ।
ਠੀਕ ਹੈ ਜੀ।
ਨਲਾਉਣ ਤੋਂ ਬਾਅਦ ਉਹਨਾਂ ਦਾ ਕੋਹੜ ਠੀਕ ਹੋ ਗਿਆ ਸੀਗਾ ਤਾਂ ਯਾਦ ਦੀ ਜਿਹੜੀ ਸਰਕਾਰ ਦੀ ਨਿਸ਼ਾਨੀ ਸੀ ਉਹ ਬਾਂਸ ਸੀਗੇ। ਜਦੋਂ ਜਾਣ ਵੇਲੇ ਉਹਨਾਂ ਨੇ ਨਿਸ਼ਾਨੀ ਦਿੱਤੀ ਤਾਂ ਬਾਂਸਾਂ ਦੀ ਨਿਸ਼ਾਨੀ ਦਿੱਤੀ ਸੀ ਕਿ ਜਿਸ ਕਾਲ ਪੈਣ ਦੇ ਉੱਤੇ ਜਿਹੜਾ ਇਸ ਬਾਂਸਾਂ ਨੂੰ ਕਣਕ ਲੱਗਦੀ ਸੀ।
ਠੀਕ ਹੈ। ਠੀਕ ਹੈ ਜੀ।
ਜਿਹੜੇ ਪੁਰਾਣੇ ਸਮੇਂ ਦੇ ਮੁਤਾਬਕ ਬੰਦੇ ਲੋਕ ਲੋਕ ਹੈਗੇ ਹਰਿਆਣੇ ਦੇ ਵਾਸੀ, ਸਾਰਿਆਂ ਨੂੰ ਇਸ ਦੇ ਬਾਰੇ ਇਤਿਹਾਸ ਦਾ ਪਤਾ ਸਾਰਿਆਂ ਨੂੰ ਕਿ ਜਦੋਂ ਇਸ ਹਰਿਆਣੇ ਵਿੱਚ ਕਾਲ ਪਿਆ ਸੀਗਾ ਤਾਂ ਇੱਥੇ ਬਾਂਸਾਂ ਨੂੰ ਕਣਕ ਲੱਗੀ ਸੀ। ਜਿੰਨੇ ਹਰਿਆਣੇ ਦੇ ਲੋੜਵੰਦ ਲੋਕ ਸੀਗੇ, ਜਿਨ੍ਹਾਂ ਨੂੰ ਖਾਣ ਨੂੰ ਕੁਝ ਨਹੀਂ ਸੀ, ਕਿਉਂਕਿ ਭੁੱਖਮਰੀ ਬਹੁਤ ਪੈ ਗਈ ਸੀ ਉਸ ਵੇਲੇ, ਬੇਰੁਜ਼ਗਾਰੀ ਵੀ ਬਹੁਤ ਸੀ, ਲੋਕਾਂ ਕੋਲ ਇੰਨੇ ਪੈਸੇ ਤਾਂ ਸੀਗੇ ਨਹੀਂ ਕਿ ਇਹ ਖਰੀਦ ਲੈਣਾ ਆਪ।
ਠੀਕ ਹੈ ਜੀ।
ਫਿਰ ਲੋ ਜਿਹਨੇ ਜਿਹਨੂੰ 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 ਲੋੜ ਅਨੁਸਾਰ ਆਪਣੀ ਕਣਕ ਬਾਂਸਾਂ ਦੇ ਲਾਈ ਤਾਂ ਆਪਣੇ ਲੋਕ ਇਹ ਕਣਕ ਦੇ ਉਸ ਉਸੇ ਕਣਕ ਨਾਲ ਗੁਜ਼ਾਰਾ ਕਰਦੇ ਰਹੇ।
ਠੀਕ ਹੈ। ਠੀਕ ਹੈ ਜੀ।
ਠੀਕ ਹੈ। ਜਦੋਂ ਕਾਲ ਪੈਂਦਾ ਹੈ ਤਾਂ ਸਰਕਾਰ ਆਪਣੀ ਮਿਹਨਤ ਨਾਲ ਇਸ ਕਣਕ ਨੂੰ ਵਾਪਸ ਬਾਂਸਾਂ ਨੂੰ ਕਣਕ ਲਾ ਦਿੰਦੇ ਹੈਗੇ ਆ। ਤਾਂ ਇੱਥੇ ਪੰਜ ਵੀਰਵਾਰ ਜਿਹੜਾ ਨਹਾਉਂਦਾ ਹੈਗਾ, ਚਮੜੇ ਦਾ ਰੋਗ ਕੋਈ ਵੀ ਹੋਵੇ, ਪੰਜ ਵੀਰ ਪੰਜਵੇਂ ਵੀਰਵਾਰ ਲੂਣ ਝਾੜੂ ਲੈ ਕੇ ਆਉਣਾ, ਉਹ ਲੂਣ ਝਾੜੂ ਜਿਹੜਾ ਚੜਾਉਣ ਦੇ ਨਾਲ ਆਪਣੀ ਮੰਨਤ ਜਿਹੜੀ ਪੂਰੀ ਹੁੰਦੀ ਤਾਂ ਰੋਗ ਖਤਮ ਹੋ ਜਾਂਦਾ ਉਹਨਾਂ ਦਾ।
ਠੀਕ ਹੈ। ਠੀਕ ਹੈ।
ਹੋਰ ਇੱਥੇ ਨਾ ਕੋਈ ਪੈਸਾ ਕਿਸੇ ਕੋਲ ਲੈਂਦੇ ਆ, ਸਰਕਾਰ ਦਾ ਰਹਿਮਤ ਹੈਗੀ ਹੈ ਇੱਥੇ, ਆਪਣੇ ਨਹਾਉਣ, ਆਪਣੀ ਮੰਨਤ ਪੂਰੀ ਕਰਨ, ਠੀਕ ਹੋ ਜਾਂਦਾ ਸਾਰਾ।
ਠੀਕ ਹੈ।
ਸੰਗਤੋ, ਪੰਜ ਵੀਰਵਾਰ ਆਓ, ਕੋਈ ਵੀ ਚਮੜੀ ਦਾ ਰੋਗ, ਕੋਈ ਵੀ ਤੁਹਾਨੂੰ ਕੋਈ ਚਮੜੀ ਦਾ ਰੋਗ ਹੈ ਤਾਂ ਇਸ ਜਗ੍ਹਾ ਤੇ ਆਪਣੇ ਦਰਸ਼ਨ ਕਰੋ, ਤੁਹਾਡਾ ਚਮੜੀ ਦਾ ਰੋਗ ਦੂਰ ਹੋ ਜਾਊਗਾ। ਤੇ ਆਪਾਂ ਤੁਹਾਨੂੰ ਬਾਬਾ ਜੀ ਤੋਂ ਜਾਣੂ ਕਰਵਾਇਆ ਇੱਥੇ ਦੇ ਇਤਿਹਾਸ ਬਾਰੇ। ਇੱਥੇ ਬਾਂਸਾਂ ਨੂੰ ਕਣਕ ਲੱਗਦੀ ਹੈ ਜੀ, ਤੇ ਅਖਬਾਰ ਦੀ ਕਟਿੰਗ ਆ ਜਿਹੜੀ ਉਹ ਆਪਾਂ ਵੀਡੀਓ ਦੇ ਵਿੱਚ ਅੱਗੇ ਲਾ ਦਾਂਗੇ। ਬੜੇ ਪਿਆਰ ਸਤਿਕਾਰ ਨਾਲ ਬੈਠ ਕੇ ਵੀਡੀਓ ਨੂੰ, ਫੁੱਲ ਵੀਡੀਓ ਨੂੰ ਦੇਖਿਓ ਆਪਣਾ। ਜਿਨ੍ਹਾਂ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤੇ ਚੈਨਲ ਨੂੰ ਵੀ ਅੱਗੇ ਸਬਸਕ੍ਰਾਈਬ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਨਾਲ ਨਾਲ ਅਪਡੇਟ ਹੁੰਦੀ ਰਹਿਣ ਜੀ।
ਕਿਉਂਕਿ ਛੇ ਸੌ ਸਾਲ ਪੁਰਾਣਾ ਜਿਹੜਾ ਦਰਬਾਰ ਹੈਗਾ ਆ, ਇਹ ਜੱਦੀ ਹੈਗਾ ਆ। ਇਹ ਤਾਂ ਪੂਰੇ ਇਲਾਕੇ 'ਚ, ਪੂਰੀ ਦੁਨੀਆ 'ਚ ਇਸ ਦਾ ਪਤਾ ਹੈਗਾ ਸਾਰਿਆਂ ਨੂੰ ਕਿ ਇਸ ਦਰਬਾਰ ਦੇ ਉੱਤੇ ਜਿਹੜਾ ਨਹਾਉਣ ਆਉਂਦਾ ਹੈਗਾ ਆ, ਉਹਦਾ ਰੋਗ ਖਤਮ ਹੋ ਜਾਂਦਾ।
ਠੀਕ ਹੈ ਜੀ।
ਇਹ ਹੈ ਕਿ ਅੱਜ ਤੋਂ ਅੱਜ ਤੋਂ ਪਹਿਲਾਂ ਅੱਜ ਤੱਕ ਕਦੀ ਵੀ ਜ਼ਿੰਦਗੀ 'ਚ ਜਿਹੜਾ ਬੰਦਾ ਇੱਥੇ ਮੱਥਾ ਟੇਕਣ ਆਉਂਦਾ ਜਾਂ ਆਪਣੀ ਮੰਨਤ ਲੈ ਕੇ ਆਉਂਦਾ, ਉਹ ਖਾਲੀ ਵਾਪਸ ਨਹੀਂ ਜਾਂਦਾ।
ਮੌਸਮ ਪੂਰਾ ਬਹੁਤ ਵਧੀਆ, ਬੂਟੇ ਲੱਗੇ ਹੋਏ ਆ ਇਸ ਜਗ੍ਹਾ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਇੱਧਰ ਅਮਰੂਦ ਵੀ ਲੱਗੇ ਹੋਏ ਆ, ਪੂਰਾ ਬਾਗ ਹੀ ਬਣਿਆ ਪਿਆ ਵਾ, ਪੂਰਾ ਬਾਗ ਆ ਜੀ। ਇੱਧਰ ਅੰਬਾਂ ਦੇ ਦਰਖਤ ਤੇ ਫੁੱਲਾਂ ਦੇ ਬੂਟਿਆਂ ਨੇ ਪੂਰੀ ਰੌਣਕ ਨੂੰ ਵਧਾਇਆ ਪਿਆ ਵਾ। ਤੁਸੀਂ ਦੇਖ ਸਕਦੇ ਹੋ ਇਹ ਮੀਰਾ ਜੀ ਦਾ ਬਾਗ, ਜਿੱਥੇ ਬਾਂਸਾਂ ਨੂੰ ਸਨ ਲੱਗਦੀ ਆ ਕਣਕ। ਤੇ ਅਖਬਾਰ ਦੀ ਕਟਿੰਗ ਆਪਾਂ ਵੀਰੇ ਵੀਡੀਓ ਦੇ ਵਿੱਚ ਅੱਗੇ ਲਾਤੀ ਆ, ਤੁਸੀਂ ਦੇਖ ਸਕਦੇ ਹੋ। ਇਹ ਹੁਸ਼ਿਆਰਪੁਰ ਤੋਂ ਹਰਿਆਣਾ ਪੈਂਦਾ ਜੀ, ਉਹਦੇ ਵਿੱਚ ਪੈਂਦਾ ਇਹ ਮੀਰਾ ਜੀ ਦਾ ਬਾਗ। ਤੇ ਇੱਥੇ ਤੁਸੀਂ ਪੰਜ ਵੀਰਵਾਰ ਆਓ ਤੇ ਚਮੜੀ ਦੇ ਰੋਗ ਦੂਰ ਹੁੰਦੇ ਆ। ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਆਉਣ ਲਈ ਅਪਡੇਟ ਹੁੰਦੀਆਂ ਰਹਿਣ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਦਰਸ਼ਨ ਕਰਵਾਏ ਮੀਰਾ ਜੀ ਦੇ ਬਾਗ ਜੀ ਦੇ, ਤੇ ਜਿੱਥੇ ਬਾਂਸਾਂ ਨੂੰ ਕਣਕ ਲੱਗਦੀ ਹੈ ਜੀ, ਤੇ ਜਦੋਂ ਕਾਲ ਪੈਂਦਾ ਤਾਂ ਕਹਿੰਦੇ ਇਸ ਜਗ੍ਹਾ ਤੇ ਕਣਕ ਲੱਗ ਜਾਂਦੀ ਆ, ਪੂਰੀ ਭਰ ਜਾਂਦਾ ਇਹ ਬਾਂਸਾਂ ਨੂੰ। ਤੇ ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਦੇਖ ਸਕਦੇ ਹੋ ਇੱਧਰ ਭੋਲੇਨਾਥ ਸ਼ਿਵ ਜੀ ਦੀ ਮੂਰਤੀ ਵੀ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ ਇੰਨੀ ਪਿਆਰੀ ਜੀ। ਤੇ ਇਸ ਜਗ੍ਹਾ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਤੇ ਦਰਸ਼ਨ ਕਰ ਸਕਦੇ ਹੋ ਸੰਗਤੋ। ਸੰਗਤੋ, ਆਪਾਂ ਤੁਹਾਨੂੰ ਦਰਸ਼ਨ ਕਰਾਏ ਜੀ ਮੀਰਾ ਜੀ ਦੇ ਬਾਗ ਦੇ, ਜੋ ਕਿ ਹੁਸ਼ਿਆਰਪੁਰ ਤੋਂ ਆਪਣੇ ਹਰਿਆਣਾ ਦੇ ਵਿੱਚ ਜੋ ਪੈਂਦੇ ਨੇ, ਤੇ ਬਾਂਸਾਂ ਨੂੰ ਕਣਕ ਲੱਗਦੀ ਹੈ ਜਦੋਂ ਕਾਲ ਪੈ ਜਾਂਦਾ। ਤੇ ਫੁੱਲ ਵੀਡੀਓ ਆਪਾਂ ਤੁਹਾਨੂੰ ਦਿਖਾਈ ਆ ਜੀ। ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ। ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਅਗਲੇ ਬਲੌਗ 'ਚ ਜੀ।